ਬੋਲਦਾ Punjab ਦੇ ਵਿੱਚ ਅੱਜ living india news ਤੇ ਪਟਿਆਲਾ ਦੀ ਇੱਕ ਖਬਰ ਨਸ਼ਰ ਕਰਨ ਜਾ ਰਿਹਾ, ਜਿਸ ਦੇ ਵਿੱਚ ਲੋਕ ਜਿਹੜੇ ਹੈਗੇ ਨੇ ਕਾਰਪੋਰੇਸ਼ਨ ਤੋਂ ਇੰਨਾ ਜ਼ਿਆਦਾ ਪਰੇਸ਼ਾਨ ਹੋਏ ਹੋਏ ਨੇ ਕਿ ਕੂੜਾ ਚੱਕਣ ਦੇ ਨਾਮ ਤੇ ਵੀ ਜਿਹੜਾ ਹੈਗਾ ਪੈਸੇ ਮੰਗਦੇ ਹੋਏ ਨਜ਼ਰ ਆ ਰਹੇ ਨੇ। ਲੋਕਾਂ ਦੀ ਬੜੀ ਤਗੜੀ ਸਮੱਸਿਆ ਹੈ ਤੇ ਮੈਂ ਤੁਹਾਨੂੰ ਜਗ੍ਹਾ ਦਿਖਾ ਦਿੰਦਾ ਜਿੱਥੋਂ ਅ, ਇੱਕ ਵਿਅਕਤੀ ਜਿਹੜਾ ਦੁਕਾਨਦਾਰ ਹੈ, ਉਹ ਖੁਦ ਝਾੜੂ ਮਾਰ ਕੇ ਉੱਥੋਂ ਸਫਾਈ ਕਰਦਾ ਹੋਇਆ ਨਜ਼ਰ ਆਇਆ ਤੇ ਉਹ ਵੀਡੀਓ ਕਾਫੀ ਜ਼ਿਆਦਾ ਜਿਹੜੀ ਵਾਇਰਲ ਹੋ ਰਹੀ ਹੈ, ਜਿਸ ਨੂੰ ਲੈ ਕੇ ਜਿਹੜੇ ਦੁਕਾਨਦਾਰ ਇੰਨਾ ਪਰੇਸ਼ਾਨ ਨੇ ਕਿ ਸਾਡੀਆਂ ਜਿਹੜੀਆਂ ਹੈਗੀਆਂ ਦੁਕਾਨਾਂ ਦੇ ਅੱਗੋਂ ਕੂੜਾ ਜਾਂ ਦ- ਘਰ ਦੇ ਅੱਗੇ ਕੂੜਾ ਜਿਹੜਾ ਹੈਗਾ ਉਹ ਚੱਕਦੇ ਨਹੀਂ ਹੈਗੇ ਤੇ ਇਹਨਾਂ ਨੂੰ ਕਾਫੀ ਜ਼ਿਆਦਾ ਸਮੱਸਿਆ ਆ ਰਹੀ ਹੈ ਤੇ ਕਾਰਪੋਰੇਸ਼ਨ ਦੇ ਖਿਲਾਫ ਜਿਹੜੇ ਕਿ ਇਕੱਠੇ ਹੋਏ ਪਏ ਨਜ਼ਰ ਆ ਰਹੇ ਨੇ। ਗੱਲਬਾਤ ਵੀ ਕਰ ਲੈਂਦੇ ਹਾਂ। ਵੀਰ ਜੀ, ਕੀ ਗੱਲ ਹੋਈ ਹੈ ਜਿਹੜੀ ਕਿ ਅੱਜ ਤੁਸੀਂ ਇਕੱਠੇ ਹੋਏ ਪਏ ਹੋ ਸਾਰੇ ਜਣੇ ਇੱਥੇ?
ਇਹ ਸਫਾਈ ਨਹੀਂ ਹੁੰਦੀ ਜੀ ਪ੍ਰੋਪਰ ਇੱਥੇ। ਜੇ ਕਹਿੰਦੇ ਆ ਤਾਂ ਗਲ ਪੈਂਦੇ ਨੇ।
ਕਿਹੜੀ ਗੱਲ ਨੂੰ ਲੈ ਕੇ ਸਫਾਈ ਨਹੀਂ ਕਰਦੇ ਹੈਗੇ ਆ?
ਬਸ ਪਤਾ ਨਹੀਂ ਕੀ ਹੈ ਜੀ, ਉਹਨਾਂ ਦੇ ਕੀ ਦਿਮਾਗ 'ਚ ਇੱਛਾ ਹੈ ਉਹਨਾਂ ਦੀ, ਕੀ ਦੀਵਾਲੀ ਦਵੂਲੀ ਨਹੀਂ ਮਿਲੀ ਹੋਣੀ ਜਾਂ ਇਹੋ ਜਿਹੀ ਕੁਛ ਹੋਇਆ ਉਹਨਾਂ ਵਿੱਚ।
ਸੋ ਬਿਲਕੁਲ ਅਹ, ਦੀਵਾਲੀ ਦੇ ਨਾਮ ਤੇ ਗੱਲ ਕੀਤੀ ਜਾ ਰਹੀ ਹੈਗੀ ਹੈ ਤੇ ਅਹ, ਕਹਿੰਦੇ ਕਿ ਦੀਵਾਲੀ ਨਹੀਂ ਮਿਲੀ ਇਸ ਕਰਕੇ ਅਸੀਂ ਜਿਹੜੇ ਹੈਗੇ ਉਹ ਅਹ, ਜਿਹੜੇ ਕਿ ਗੱਡ- ਅਹ, ਇੱਥੋਂ ਜਿਹੜਾ ਕੂੜ ਅਹ, ਕੂੜਾ ਜਿਹੜਾ ਚੱਕ ਚੱਕਦੇ ਨਹੀਂ ਹੈਗੇ। ਸਾਡੇ ਨਾਲ ਉਹ ਜਿਹੜੀ ਵਿ- ਵਿਅਕਤੀ ਦੀ ਵੀਡੀਓ ਵਾਇਰਲ ਹੋ ਰਹੀ ਹੈ, ਝਾੜੂ ਮਾਰ ਰਿਹਾ ਦੁਕਾਨ ਦੇ ਅੱਗੇ ਤੇ ਆਪਣੇ ਘਰ ਦੇ ਅੱਗੇ ਤੇ ਉਹ ਵੀ ਮੌਜੂਦ ਨੇ। ਭਾਈ ਸਾਹਿਬ, ਕੀ ਨਾਮ ਹੈ ਤੇ ਕੀ ਗੱਲ ਹੋਈ ਸੀ ਸਾਰੀ?
ਵੀਰੇ, ਮੇਰਾ ਨਾਮ ਸੁਰਿੰਦਰ ਸਿੰਘ ਆ, ਤੁਸੀਂ ਪਹੁੰਚੇ ਹੋ, ਧੰਨਵਾਦ ਤੁਹਾਡਾ। ਅਮ ਮੈਂ ਨਾ ਦੀਵਾਲੀ ਵਾਲੇ ਦਿਨ ਤੋਂ ਵੈਸੇ ਅ, ਅਸੀਂ ਆਹ ਗੇਟ ਮੈਂ ਤੁਹਾਨੂੰ ਦਿਖਾ ਦਿੰਦਾ, ਦੇਸੀ ਮਹਿਮਾਨਦਾਰੀ ਗੇਟ ਆ ਇਹ। ਦੇਸੀ ਮਹਿ- ਮਹਿਮਾਨਦਾਰੀ ਗੇਟ ਦੇ ਥੱਲੇ ਆਪਣਾ ਆਫਿਸ ਆ ਛੋਟਾ ਜਿਹਾ, ਫੋਟੋਗ੍ਰਾਫੀ ਦਾ ਕੰਮ ਆ ਤੇ ਆਪਣਾ ਹਨਾ। ਅਸੀਂ ਆਪਣਾ ਮੈਂ ਉਹਨਾਂ ਨੂੰ ਕਿਹਾ ਦੀਵਾਲੀ ਵਾਲੇ ਦਿਨ ਵੀ, ਮੈਂ ਕਿਹਾ ਵੀਰੇ, ਉਹ ਆਏ ਮੇਰੇ ਕੋਲ, ਮੈਨੂੰ ਕਹਿੰਦੇ ਵੀ ਤੁਸੀਂ ਦੀਵਾਲੀ ਦੇ ਦਿਓ। ਮੈਂ ਕਿਹਾ ਵੀਰੇ, ਦੀਵਾਲੀ ਜਿੰਨੀ ਮਰਜ਼ੀ ਲੈ ਜਾਓ, ਪਰ ਤੁਸੀਂ ਕੂੜਾ ਇਹਦੇ ਥ- ਅੰਦਰ ਤਾਂ ਤੁਸੀਂ ਝਾੜੂ ਨਹੀਂ ਮਾਰ ਕੇ ਜਾਂਦੇਗੇ। ਮੈਂ ਕਿਹਾ ਇੱਧਰ ਇੱਧਰ ਮਾਰ ਕੇ ਚਲੇ ਜਾਂਦੇ ਆ। ਮੈਂ ਕਿਹਾ, ਕਹਿੰਦੇ ਅਸੀਂ ਤਾਂ ਮਾਰ ਅਸੀਂ ਤਾਂ ਮਾਰਦੇ ਜਾਂਦੇ, ਮਾਰ ਕੇ ਜਾਂਦੇ ਆ, ਤੁਸੀਂ ਕਹਿੰਦੇ ਆਪਣਾ ਝੂਠ ਬੋਲਦੇ ਹੋ। ਮੈਂ ਕਿਹਾ ਨਹੀਂ ਜੀ, ਮੈਂ ਕਿਹਾ ਦੀਵਾਲੀ ਤਾਂ ਜਿੰਨੀ ਮਰਜ਼ੀ ਲੈ ਯਾਰ। ਉਹ ਮੇਰੇ ਨਾਲ ਬਹਿਸਣ ਲੱਗ ਗਿਆ। ਉਸ ਤੋਂ ਬਾਅਦ ਮੈਨੂੰ ਸੁਣਨ ਚ ਆਇਆ, ਆਹ ਵੀਰ ਸਾਡੇ ਮੇਰੇ ਸਾਹਮਣੇ ਦੁਕਾਨਦਾਰ ਆ, ਇਹਨੂੰ ਕਹਿੰਦਾ ਕਹਿੰਦਾ ਤੇ ਇਹਨਾਂ ਨੇ ਮੈਨੂੰ ਦੀਵਾਲੀ ਨਹੀਂ ਦਿੱਤੀ, ਕਹਿੰਦਾ ਮੈਂ ਤਾਂ ਕੂੜਾ ਹੀ ਪਾ ਕੇ ਜਾਊਂਗਾ, ਜੋ ਮਰਜ਼ੀ ਕਰ ਲਓ, ਜਿਹਨੂੰ ਮਰਜ਼ੀ ਵੀਡੀਓ ਭੇਜ ਦਿਓ, ਇਹਨੂੰ ਪੁੱਛ ਲਓ। ਆਹ ਬਾਈ ਸਾਡੇ ਸਾਹਮਣੇ ਹੇਅਰ ਡਰੈਸਰ ਦਾ ਕੰਮ ਹੈ ਇਹਨਾਂ ਦਾ ਨਵਾਂ, ਤੇ ਇਹਨਾਂ ਨੂੰ ਵੀ ਕਿਹਾ। ਅੱਜ ਮੈਂ ਪਰੇਸ਼ਾਨ, ਕੱਲ ਫਿਰ ਅਸੀਂ ਦੋਨੇ ਵੀਰਾਂ ਨੇ ਇਹਨਾਂ ਨੇ ਡਸਟਬਿਨ ਤੋਂ ਨਹੀਂ ਚੱਕਿਆ ਸੀਗਾ। ਮੈਂ ਸਵੇਰੇ ਆ ਕੇ ਝਾੜੂ ਆ ਕੇ ਨੌ ਵਜੇ ਆ ਕੇ ਦੁਕਾਨ ਖੋਲੀ, ਆ ਕੇ ਫਰੈਸ਼ ਮੂਡ 'ਚ ਬੰਦਾ ਆਉਂਦਾ ਇਨਸਾਨ, ਅ, ਗੁਰਦੁਆਰਾ ਗੁ- ਆਪਣਾ ਮੱਥਾ ਟੇਕ ਕੇ ਆਉਂਦਾ, ਕੋਈ ਇੰਨੇ ਧਾਰਮਿਕ ਸਥਾਨ ਤੇ ਆ ਕੇ ਇਹੋ ਜਿਹਾ ਕੂੜਾ ਦੇਖਦੇ ਆ ਕਿ ਜਮਾ ਆ ਕੇ ਦਿਮਾਗ ਤੇ ਇੰਨਾ ਬੋਝ ਪੈ ਜਾਂਦਾ ਨਾ ਵੀ ਯਾਰ ਅਸੀਂ ਤਾਂ ਇੰਨਾ ਸਫਾਈ ਕਰਕੇ ਰੱਖਦੇ ਆ, ਇਹ ਇੰਨਾ ਕੂੜਾ ਪਾ ਦਿੰਦੇ ਨੇ। ਅੱਜ ਮੈਂ ਹਾਰ ਕੇ ਮੈਂ ਇਹ ਬਾਈ ਜੀ ਦੋ ਤਿੰਨ ਵੀਰਾਂ ਦੇ ਹੱਥ ਸੁਨੇਹਾ ਵੀ ਲਾਇਆ। ਮੈਂ ਆਪਣਾ ਇੱਕੀ ਨੰਬਰ ਵਾਰਡ ਦੇ ਨਿਸ਼ਾਨ ਸਿੰਘ ਨੇ, ਜਿਹੜੇ ਇਸ ਵਾਰਡ ਦੇ ਐਮਸੀ ਨੇ, ਉਹਨਾਂ ਨੂੰ ਵੀ ਮੈਂ ਗੁਜ਼ਾਰਿਸ਼ ਕੀਤੀ। ਉਹ ਕਹਿੰਦਾ ਸੀਗਾ ਵੀਰੇ ਤੁਸੀਂ ਉਹਨਾਂ ਨੂੰ ਫੋਨ ਕਰੋ ਜਿਹੜਾ ਇਹਨਾਂ ਦਾ ਕੋਈ ਹੈੱਡ ਆ ਇਹਨਾਂ ਦਾ। ਮੈਂ ਕਿਹਾ ਵੀਰੇ ਤੁਸੀਂ ਐਮਸੀ ਹੋ ਵੀ ਤੁਸੀਂ ਇਹ ਇਹ ਤਾਂ ਛੋਟਾ ਜਿਹਾ ਕੰਮ ਹੈ, ਇਹ ਤਾਂ ਕੋਈ ਵੱਡਾ ਕੰਮ ਹੈ ਨਹੀਂਗਾ। ਤੇ ਇਸ ਕਰਕੇ ਮੈਂ ਹਾਰ ਕੇ ਹਾਰ ਕੇ ਮੈਂ ਇਹ ਵੀਡੀਓ ਪਾਈ ਆ। ਮੈਂ ਕੁੰਦਨ ਗੋਗਿਆ ਜੀ ਨੂੰ WhatsApp ਤੇ ਵੀ ਕਰਤੀ ਹੋਈ ਆ, ਅ, ਮੇਅਰ ਸਾਹਿਬ ਨੂੰ, ਔਰ ਨਿਸ਼ਾਨ ਸ਼ਾਹ- ਅ, ਨਿਸ਼ਾਨ ਸਿੰਘ ਨੂੰ ਵੀ, ਐਮਸੀ ਨੂੰ ਵੀ ਭੇਜੀ ਆ ਮੈਂ ਇਹ ਵੀਡੀਓ ਵੀ ਮਤਲਬ ਵੀ ਇਹ ਸਾਡੇ ਨਾਲ ਇੰਨਾ ਧੱਕਾ ਕਿਉਂ ਹੋ ਰਿਹਾ? ਮੈਂ ਕਿਹਾ ਵੀਰੇ ਤੂੰ ਐਂ ਕਰ ਵੀ ਹੁਣ ਬੰਦਾ ਬੋਲ ਜਾਂਦਾ, ਮੈਂ ਵੀ ਤੁਸੀਂ ਇਸ ਤਰ੍ਹਾਂ ਕਰੋ ਵੀ ਤੁਸੀਂ ਜੇ ਤੁਹਾਨੂੰ ਲੱਗਦਾ ਦੀਵਾਲੀ ਨਹੀਂ ਦਿੱਤੀ, ਤੂੰ ਮੇਰੇ ਤੋਂ ਹਜ਼ਾਰ ਰੁਪਇਆ ਗੂਗਲ ਪੇ ਕਰਾ ਲਾ ਯਾਰ, ਵੀ ਦੱਸ ਤੂੰ ਦੀਵਾਲੀ ਨਾਲ ਤੇਰਾ ਘਰ ਭਰ ਜੂਗਾ? ਜੇ ਤੁਹਾਡਾ ਤਨਖਾਹ ਨਾਲ ਘਰ ਨਹੀਂ ਭਰਦਾ, ਫਿਰ ਦੀਵਾਲੀ ਨਾਲ ਘਰ ਭਰ ਜੂਗਾ? ਪੰਜਾਹ ਸੌ ਰੁਪਏ ਨਾਲ ਘਰ ਭਰ ਜੂਗਾ? ਤੁਸੀਂ ਦੱਸੋ ਭਾਜੀ, ਇਹ ਸੱਚ ਠੀਕ ਗੱਲ ਆ ਜੀ? ਕਿਸੇ ਦੇ ਆਪਣਾ ਦੁਕਾਨ ਦੇ ਅੱਗੇ ਗੰਦ ਪਾ ਕੇ ਜਾਣਾ, ਕੂੜਾ ਸਾਰਾ ਇਕੱਠਾ ਕਰਕੇ ਉੱਥੇ ਸੁੱਟ ਕੇ ਜਾਣਾ। ਮੈਂ ਕਿੰਨੇ ਵਾਰੀ ਗੁਜ਼ਾਰਿਸ਼, ਇਹ ਵੀਰ ਨੂੰ ਪੁੱਛੋ ਤੁਸੀਂ, ਇਹਨਾਂ ਨੇ ਵੀ ਕਿਹਾ ਇਹਨਾਂ ਨੂੰ, ਇਹਨਾਂ ਨੇ ਕਾਫੀ ਵਾਰ ਕਿਹਾ ਇਹਨਾਂ ਨੇ, ਇਹ ਕਹਿੰਦੇ ਵੀ ਆਪਣਾ ਵੀਰੇ ਇੱਥੇ ਨਾ ਸੁੱਟ ਕੇ ਜਾਇਆ ਕਰੋ, ਚੰਗਾ ਨਹੀਂ ਲੱਗਦਾ। ਇਹਨਾਂ ਨੂੰ ਪੁੱਛੋ, ਇਹਨਾਂ ਇਹ ਕੀ ਕਹਿੰਦੇ ਨੇ, ਦੱਸੋ।
ਤਾਂ ਵੀਰ ਜੀ, ਕੀ ਲੱਗ ਰਿਹਾ ਕਿ ਅ, ਸਹੀ ਹੈ ਕਿ ਕਿਉਂਕਿ ਅੱਜ ਝਾੜੂ ਮਾਰਦੇ ਖੁਦ ਨਜ਼ਰ ਆਏ ਨੇ, ਕਾਫੀ ਜ਼ਿਆਦਾ ਵੀਡੀਓ ਵਾਇਰਲ ਹੋ ਰਹੀ ਹੈ।
ਹਾਂਜੀ, ਕਈ ਵਾਰ ਝਾੜੂ ਮਾਰਦੇ ਆ, ਆਪ ਖੁਦ ਮਾਰਦੇ ਆ ਇਹ। ਇੱਥੇ ਕੂੜਾ ਇਕੱਠਾ ਕਰ ਜਾ ਕ- ਹੁੰਦਾ ਗਾ ਤੇ ਉਹ ਚੱਕਦੇ ਨਹੀਂ ਹੁੰਦੇ ਗੇ। ਇੱਕ ਦੋ ਵਾਰ ਉਹਨਾਂ ਨੂੰ ਕਿਹਾ ਵੀ ਆ, ਅਸੀਂ ਭੁੱਲ ਗਏ, ਅਸੀਂ ਇਦਾਂ ਹੋ ਗਿਆ। ਝਾੜੂ ਵਾਲੇ ਨੂੰ ਵੀ ਕਹਿੰਦੇ ਹੁੰਦੇ ਆ, ਉਹ ਹਫਤੇ 'ਚ ਮਸਾਂ ਇੱਕ ਦੋ ਵਾਰ ਮਸਾਂ ਝਾੜੂ ਮਾਰਦਾ। ਸਾਡੀ ਛੁੱਟੀ ਆ ਗਈ, ਸਾਡਾ ਇਹ ਹੋ ਗਿਆ, ਆਹ ਚੀਜ਼ ਆ ਉਹਨਾਂ ਦੀ।
ਨਹੀਂ, ਇਹ ਤੇ ਸਰਕਾਰੀ ਕੰਮ ਹੈ ਕਿ ਹਾਂ ਜਿਹੜੇ ਰੱਖੇ ਕਾਰਪੋਰੇਸ਼ਨ ਦੇ ਬੰਦੇ ਰੱਖੇ ਹੋਏ ਨੇ, ਸਰਕਾਰੀ ਕੰਮ ਹੈ ਸਾਫ ਸਫਾਈ ਕਰਨ ਦਾ ਜਿਹੜਾ।
ਨਹੀਂ, ਜਿੱਦਣ
ਹਾਂ, ਉਹ ਸਰਕਾਰੀ ਹੈ ਸਰ।
ਫਿਰ ਪੈਸੇ ਕਾਦੇ, ਦੀਵਾਲੀ ਕਾਦੀ ਮੰਗਦੇ ਸੀ?
ਜਿੱਦਣ ਤੁਸੀਂ ਜਿੱਦਣ ਤੁਸੀਂ ਕਿਹਾ ਨਹੀਂ ਦੀਵਾਲੀ ਨਹੀਂ ਦੇ ਦੀਵਾਲੀ ਨਹੀਂ ਦੇ ਕੇ ਤਾਂ ਮਾਰਾਂਗਾ।
ਹਾਂ, ਉਹ ਤਾਂ ਦੀਵਾਲੀ ਬਾਰੇ ਕਹਿੰਦੇ ਸੀਗੇ, ਇੱਕ ਦਿਨ ਇਹਨਾਂ ਤੋਂ ਆਏ ਹੋਣਗੇ ਕਿਤੇ ਦੀਵਾਲੀ ਲੈਣ। ਉਹ ਤਾਂ ਦਸ ਦਿਨ ਬਾਅਦ ਦੁਸਹਿਰੇ ਲੰਘੇ ਤੋਂ ਬਾਅਦ ਵੀ ਦੁਸਹਿਰਾ ਮੰਗੀ ਜਾਂਦੇ ਸੀਗੇ। ਜਿਹੜਾ ਉਹ ਝਾੜੂ ਲਾਉਂਦਾ ਹੁੰਦਾ ਐਨਕਾਂ ਵਾਲਾ, ਉਹ ਦਸ ਦਿਨ ਬਾਅਦ ਵੀ ਝਾ- ਦੁਸਹਿਰਾ ਮੰਗੀ ਜਾਂਦੇ ਸੀਗੇ।
ਤੁਸੀਂ ਦਰੋਗਾ ਨੂੰ ਕਿਸੇ ਨੂੰ ਅ, ਇਤਲਾਹ ਕੀਤੀ, ਕਿਸੇ ਨੂੰ ਦੱਸਿਆ ਕੁਛ?
ਵੀਰੇ ਸੀ ਐਮਸੀ ਸਾਹਿਬ ਨੂੰ ਕਿਹਾ ਸੀਗਾ।
ਇਹ ਨਾ- ਹਾਂ, ਐਮਸੀ ਸਾਹਿਬ ਨਾਲ ਗੱਲ ਕੀਤੀ ਸੀ ਵੀਰੇ ਨੇ ਸਵੇਰੇ, ਉਹਨਾਂ ਨੂੰ ਦੱਸਿਆ ਹੋਇਆ ਜੀ।
ਅ, ਕੀ ਦਿੱਕਤ ਲੱਗ ਰਿਹਾ ਕਿ ਸਾਫ ਸਫਾਈ ਨਹੀਂ ਹੋ ਰਹੀ?
ਸਫਾਈ ਨਹੀਂ ਹੁੰਦੀ ਇਸ ਰੋਡ ਤੇ, ਬਹੁਤ ਗੰਦਗੀ ਪੈਂਦੀ ਆ। ਭਾਜੀ ਨਾਲ ਗੱਲਬਾਤ ਹੋਈ ਵੀ ਦੀਵਾਲੀ ਮੰਗ ਭਾਜੀ ਕੋਲ ਆਏ ਸੀ, ਇਹਨਾਂ ਨੇ ਨਹੀਂ ਦਿੱਤੀ ਯਾਰ, ਇਵੇਂ ਕੀਤਾ। ਹੁਣ ਇਹਨਾਂ ਦੀ ਦੁਕਾਨ ਦੇ ਮੂਹਰੇ ਗੰਦ ਲਾਉਣ ਲੱਗ ਗਏ।
ਭਾਜੀ ਮੈਂ ਦਿੱਤੀ ਨਹੀਂ ਦਿੱਤੀ ਦੀ ਗੱਲ, ਮੈਂ ਮੈਂ ਦੀਵਾਲੀ ਉਹਨੂੰ ਕਿਹਾ ਸੀ ਮੈਂ ਦਵਾਂਗਾ ਵੀਰੇ, ਵੀ ਤੁਸੀਂ ਝਾੜੂ ਨਹੀਂ ਮਾਰਦੇ। ਮੈਂ ਕਿਹਾ ਦੀਵਾਲੀ ਦਾ ਕੋਈ ਚੱਕਰ ਨਹੀਂਗਾ ਭਾਈ, ਸੌ ਪੰਜਾਹ ਰੁਪਏ ਦੀ ਕੀ ਗੱਲ ਹੁੰਦੀ ਹੈ ਕੁਲਵਿੰਦਰ ਵੀਰੇ। ਪਰ ਉਸ ਤੋਂ ਬਾਅਦ ਉਹ ਮੇਰੇ ਨਾਲ ਬੋਲਿਆ ਨਹੀਂਗਾ, ਨਾ ਮੈਂ ਆਪਾਂ ਨੂੰ ਵੀ ਟਾਈਮ ਨਹੀਂ ਲੱਗਿਆਗਾ। ਉਹ ਤੋਂ ਇਹ ਰੋਜ਼ ਮੈਨੂੰ ਲੱਗਦਾ ਵੀਹ ਪੱਚੀ ਦਿਨ ਹੋ ਗਏ ਦੀਵਾਲੀ ਲੰਘੇ ਨੂੰ। ਉਸ ਤੋਂ ਬਾਅਦ ਇਹ ਇਸ ਤਰ੍ਹਾਂ ਜਿਉਂਦਾ ਤਿਉਂ ਹੀ ਕਰਦਾ, ਹਫ਼ਤੇ ਦੇ ਵਿੱਚ ਮੈਨੂੰ ਲੱਗਦਾ ਇੱਕ ਵਾਰੀ ਚੱਕਣ ਆਉਂਦੇ ਨੇ, ਉਸ ਤੋਂ ਬਾਅਦ ਨਹੀਂ ਚੱਕਣ ਆਉਂਦੇ।
ਕੋਈ ਦਰੋਗਾ ਇਹਨਾਂ ਦੇ ਜਿਹੜੇ ਮੇਨ ਇੰਚਾਰਜ ਦਰੋਗਾ, ਉਹਨਾਂ ਨੂੰ ਕੰਪਲੇਨ?
ਦਰੋਗਾ ਵੀਰੇ ਮੈਂ ਇੱਕ ਦਿਨ ਐਮਸੀ ਨੂੰ ਹੀ ਕਿਹਾ, ਮੈਂ ਦਰੋਗਾ ਨੂੰ ਨਹੀਂ ਕਿਹਾ, ਦਰੋਗਾ ਨੂੰ ਫੋਨ ਜ਼ਰੂਰ ਕਰਿਆ ਸੀ, ਉਹਨੇ ਮੈਨੂੰ ਨੰਬਰ ਦਿੱਤਾ ਸੀਗਾ ਐਮਸੀ ਨਿਸ਼ਾਨ ਸਿੰਘ ਨੇ, ਪਰ ਉਹਨਾਂ ਨੇ ਫੋਨ ਰਿਪਲਾਈ ਨਹੀਂ ਆਇਆ। ਉਸ ਤੋਂ ਬਾਅਦ ਫਿਰ ਮੈਂ ਵੀ ਥੋੜਾ ਬਿਜ਼ੀ ਹੋ ਗਿਆ ਉਸ ਕਰਕੇ। ਅੱਜ ਫੇਰ ਮੈਂ ਦੋ ਦਿਨ ਬਾਅਦ ਆਇਆ, ਕੱਲ ਵੀ ਚੱਕੀ ਆ, ਪਰਸੋਂ ਦੋ ਦਿਨ ਮੈਂ ਹੈ ਨਹੀਂ ਸੀ ਦੁਕਾਨ ਤੇ। ਇਹ ਜਿਉਂਦਾ ਤਿਉਂ ਹੀ ਪਿਆ ਰਹਿੰਦਾ ਜਿੰਨਾ ਮਰਜ਼ੀ।
ਤੁਸੀਂ ਫੋਨ ਲਾਓ ਇੱਕ ਵਾਰ, ਫੋਨ ਲਾ ਕੇ ਦੁਬਾਰਾ ਫਿਰ ਗੱਲਬਾਤ ਕਰੋ ਉਹਨਾਂ ਨਾਲ, ਕੀ ਕੀ ਦਰੋਗਾ ਜੀ ਕੀ ਕਹਿੰਦੇ ਨੇ, ਕੀ ਗੱਲ ਕਰ ਰਹੇ ਨੇ, ਕੀ ਕਹਿੰਦੇ ਨੇ?
ਕੀ ਕਿਹਦੇ ਨਾਲ ਕਰਾਂ ਜੀ? ਦਰੋਗਾ ਦਾ ਦਰੋਗਾ ਦਾ ਤਾਂ ਨੰਬਰ ਮੈਂ ਕਰ ਲਾਂ ਜੀ, ਕਰਦਾ।
ਤਾਂ ਬਿਲਕੁਲ ਅਹ, ਕਾਫੀ ਜ਼ਿਆਦਾ ਜਿਹੜੀ ਸਮੱਸਿਆ ਇਹਨਾਂ ਨੂੰ ਆ ਰਹੀ ਹੈ ਸਾਫ ਸਫਾਈ ਨੂੰ ਲੈ ਕੇ ਕ- ਕਿ ਸਫਾਈ ਨਹੀਂ ਹੁੰਦੀ ਹੈਗੀ ਤੇ ਤੇ ਸਫਾਈ ਦੇ ਨਾਮ ਤੇ ਸਾਡੇ ਤੋਂ ਪੈਸੇ ਮੰਗੇ ਜਾਂਦੇ ਨੇ, ਚਾਹੇ ਉਹ ਸਰਕਾਰੀ ਨੌਕਰ ਨੇ, ਪਰ ਸ- ਸਫਾਈ ਦੇ ਨਾਮ ਤੇ ਸਾਡੇ ਤੋਂ ਪੈਸੇ ਮੰਗਦੇ ਹੋਏ ਨਜ਼ਰ ਆ ਰਹੇ ਨੇ। ਅੱਜ ਖੁਦ ਜਿਹੜੀ ਕਾਫੀ ਜ਼ਿਆਦਾ ਵੀਡੀਓ ਵਾਇਰਲ ਜਿਹੜੀ ਹੈਗੀ ਹੈ ਪਟਿਆਲਾ ਦੇ ਵਿੱਚ ਹੋ ਰਹੀ ਹੈ, ਜਿਸ ਨੂੰ ਲੈ ਕੇ ਸਾਫ ਸਫਾਈ ਨੂੰ ਲੈ ਕੇ ਕਿ ਸਾਫ ਸਫਾਈ ਨਹੀਂ ਹੋ ਰਹੀ ਹੈ ਤੇ ਸਾਡੇ ਨੂੰ ਅਹ, ਕਿਹਾ ਜਾਂਦਾ ਕਿ ਸਫਾਈ ਅ, ਤਾਂ ਕਰਾਂਗੇ, ਸਾਨੂੰ ਕੋਈ ਦੀਵਾਲੀ ਦਿੱਤੀ ਨਹੀਂ ਤੁਸੀਂ ਤੇ ਤਾਂ ਅਸੀਂ ਕੁਝ ਕਰਾਂਗੇ, ਜਾਂ ਕੋਈ ਸਾਡੀ ਸੇਵਾ ਕਰਿਆ ਕਰੋ, ਅਸੀਂ ਤਾਂ ਇੱਥੇ ਸਾਫ ਸਫਾਈ ਕਰਕੇ ਜਾਵਾਂਗੇ। ਪਟਿਆਲਾ ਤੋਂ ਕੈਮਰਾਮੈਨ ਅੰਕੁਸ਼ ਦੇ ਨਾਲ ਕੁਲਵਿੰਦਰ ਕੁਮਾਰ ਦੀ ਰਿਪੋਰਟ।